ਸਤਿ ਸ਼੍ਰੀ ਅਕਾਲ ਜੀ, ਅਸੀਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ News Guru Punjab ਦੇ ਉੱਤੇ। ਅੱਜ ਦੀਆਂ ਵੱਡੀਆਂ ਖਬਰਾਂ ਪੇਸ਼ ਕਰਨ ਲੱਗੇ ਜੀ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ, ਹਰਿਆਣਾ ਰੋਡਵੇਜ਼ ਦੀ ਬੱਸ ਨੇ ਬੱਚੇ ਨੂੰ ਮਾਰੀ ਹੈ ਟੱਕਰ, ਰੋਹ 'ਚ ਆਏ ਲੋਕਾਂ ਨੇ ਬੱਸਾਂ ਤੇ ਕੀਤਾ ਜੀ ਪਥਰਾਓ। ਚੰਡੀਗੜ੍ਹ ਅੰਬਾਲਾ ਮੁੱਖ ਮਾਰਗ ਤੇ ਸਥਿਤ ਖੇੜੇ ਮੰਦਰ ਕੋਲ ਹਰਿਆਣਾ ਰੋਡਵੇਜ਼ ਦੀ ਬੱਸ ਨੇ ਸਾਈਕਲ ਚਲਾ ਰਹੇ ਪੰਦਰਾਂ ਸਾਲਾ ਬੱਚੇ ਨੂੰ ਫੇਟ ਮਾਰ ਦਿੱਤੀ, ਜਿਸ ਕਾਰਨ ਬੱਚਾ ਸਾਈਕਲ ਸਮੇਤ ਸੜਕ ਤੇ ਡਿੱਗ ਗਿਆ। ਉਸਦੇ ਪੈਰ ਉੱਪਰੋਂ ਦੀ ਬੱਸ ਦਾ ਅਗਲਾ ਟਾਇਰ ਚੜ੍ਹ ਗਿਆ। ਹਾਦਸੇ 'ਚ ਬੱਚੇ ਦੀ ਸਾਈਕਲ ਵੀ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਇਸ ਤੋਂ ਬਾਅਦ ਰੋਹ 'ਚ ਆਏ ਲੋਕਾਂ ਨੇ ਬੱਸ ਤੇ ਪਥਰਾਓ ਕਰਦੇ ਸ਼ੀਸ਼ੇ ਤੋੜ ਦਿੱਤੇ। ਜ਼ਖਮੀ ਬੱਚੇ ਨੂੰ ਡੇਰਾਬੱਸੀ ਦੇ ਸਰਕਾਰੀ ਹਸਪਤਾਲ ਵਿੱਚ ਲਿਜਾਇਆ ਗਿਆ, ਜਿੱਥੇ ਕਿ ਉਹ ਜੇਰੇ ਇਲਾਜ ਦਾਖਲ ਹੈ ਜੀ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਲੰਗਰ ਭੰਡਾਰੇ ਲਗਾਉਣ ਵਾਲੇ ਤਾਂ ਬਹੁਤ ਨੇ, ਪਰ ਜ਼ਰੂਰਤ ਮੁਫਤ ਸੇਵਾ ਕਰਨ ਵਾਲਿਆਂ ਦੀ ਜ਼ਿਆਦਾ ਜ਼ਰੂਰਤ ਹੈ। ਸੰਤ ਬਲਬੀਰ ਸੀਚੇਵਾਲ। ਪਦਮ ਸ਼੍ਰੀ ਅਵਾਰਡ ਅਤੇ ਰਾਜ ਸਭਾ ਮੈਂਬਰ ਸੰਤ ਬਲਬੀਰ ਸੀਚੇਵਾਲ ਨੇ N G O life care foundation ਦੀ ਮੁਫਤ ਕੀਮੋਥੈਰੇਪੀ ਡਾਇਲਿਸਿਸ ਤੋਂ ਪਹਿਲਾਂ ਖੂਨ ਟੈਸਟ ਦਾ ਸੇਵਾ ਦਾ ਉਦਘਾਟਨ ਕੀਤਾ। ਇਸ ਮੌਕੇ ਉਹਨਾਂ ਨੇ ਕਿਹਾ ਕਿ ਲੰਗਰ ਭੰਡਾਰੇ ਲਗਾਉਣ ਵਾਲੇ ਤਾਂ ਬਹੁਤ ਨੇ, ਪਰ ਜ਼ਰੂਰਤ ਇਸ ਤਰ੍ਹਾਂ ਦੇ ਮੁਫਤ ਸੇਵਾ ਵਿੱਚ ਪ੍ਰਦਾਨ ਕਰਨ ਵਾਲਿਆਂ ਦੀ ਜ਼ਿਆਦਾ ਹੈ। ਉਸ ਤੋਂ ਬਾਅਦ ਅਗਲੀ ਵੀਡੀਓ, ਬਠਿੰਡਾ 'ਚ ਇੱਕ ਕਿਲੋ ਹੀਰੋਇਨ ਸਮੇਤ ਤਿੰਨ ਗ੍ਰਿਫਤਾਰ ਕੀਤੇ ਗਏ ਨੇ। ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ ਡਰੱਗ ਮਨੀ ਦੇ ਦੋ ਕਾਰਾਂ ਬਰਾਮਦ ਹੋਈਆਂ ਨੇ। ਬਠਿੰਡਾ ਵਿੱਚ ਥਾਣਾ ਕਲਾਨ ਕਲੋਨੀ ਦੀ ਪੁਲਿਸ ਨੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਇੱਕ ਕਿਲੋ ਪੰਜ ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਹੈ। ਪੁਲਿਸ ਨੇ ਕਥਿਤ ਦੋਸ਼ੀਆਂ ਕੋਲੋਂ ਹੈਰੋਇਨ ਤੋਂ ਇਲਾਵਾ ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ ਡਰੱਗ ਮਨੀ, ਦੋ ਕਾਰਾਂ ਵੀ ਬਰਾਮਦ ਕੀਤੀਆਂ ਨੇ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਮੇਨ ਗੇਟ ਤੇ ਬਣੇ ਰੌਸ਼ਨਦਾਨ ਚੋਂ ਆਏ ਨੇ ਜੀ ਚੋਰ, ਮੋਬਾਈਲ ਅਤੇ ਨਕਦੀ ਲੈ ਕੇ ਹੋਏ ਨੇ ਜੀ ਫਰਾਰ। ਬਟਾਲਾ ਸ਼ਹਿਰ ਦੇ ਤੰਗ ਬਾਜ਼ਾਰ ਖੱਡਾ ਖੋਲਾ ਮੁਹੱਲਾ 'ਚ ਇੱਕ ਗਲੀ 'ਚ ਘਰ 'ਚ ਦੇਰ ਰਾਤ ਵਾਰਦਾਤ ਨੂੰ ਅੰਜਾਮ ਦੇ ਕੇ ਚੋਰ ਫਰਾਰ ਹੋ ਗਏ ਨੇ। ਉੱਥੇ ਹੀ ਚੋਰ ਇੰਨੇ ਸ਼ਾਤਰ ਸਨ ਕਿ ਜਦੋਂ ਕਦੋਂ ਉਹ ਦੇਰ ਰਾਤ ਘਰ 'ਚ ਮੇਨ ਗੇਟ ਦੇ ਬਣੇ ਰੋਸ਼ਨਦਾਨ 'ਚੋਂ ਆਏ, ਮੋਬਾਈਲ ਅਤੇ ਨਕਦੀ ਲੈ ਕੇ ਫਰਾਰ ਹੋ ਗਏ। ਪਰਿਵਾਰ ਨੂੰ ਪਤਾ ਹੀ ਨਹੀਂ ਲੱਗਿਆ, ਪੂਰਾ ਪਰਿਵਾਰ ਘਰ 'ਚ ਸੌਂ ਰਿਹਾ ਸੀ ਜੀ। ਉਸ ਤੋਂ ਬਾਅਦ ਅਗਲੀ ਵੱਡੀ ਹੋ ਜੀ, ਮੁੱਖ ਮੰਤਰੀ ਦਫ਼ਤਰ ਤੋਂ ਆਈ ਹੈ ਜੀ ਚਿੱਠੀ, ਰੂਪਨਗਰ ਦੇ ਇੱਕ ਸੌ ਬਾਈ ਦੁਕਾਨਦਾਰਾਂ ਤੇ ਲਟਕੀ ਹੈ ਜੀ ਤਲਵਾਰ। ਰੂਪਨਗਰ ਦੇ ਪੁਰਾਣੇ ਬੱਸ ਅੱਡੇ 'ਚ ਨਹਿਰੀ ਮਹਿਕਮੇ ਦੀ ਜ਼ਮੀਨ ਤੇ ਕੌਮੀ ਰਾਜਮਾਰਗ ਦੁਆਲੇ ਦਹਾਕਿਆਂ ਤੋਂ ਦੁਕਾਨਾਂ ਚਲਾ ਕੇ ਰੋਜੀ ਰੋਟੀ ਕਮਾ ਰਹੇ ਇੱਕ ਸੌ ਬਾਈ ਦੁਕਾਨਦਾਰਾਂ ਨੂੰ ਮੁੱਖ ਮੰਤਰੀ ਦਫ਼ਤਰ 'ਚੋਂ ਆਈ ਇੱਕ ਸ਼ਿਕਾਇਤ ਉਪਰੰਤ ਨਹਿਰੀ ਮਹਿਕਮੇ ਨੇ ਇੱਕ ਹਫ਼ਤੇ 'ਚ ਦੁਕਾਨਾਂ ਜਿਹੜੀ ਦੁਕਾਨਾਂ ਖਾਲੀ ਕਰਨ ਲਈ ਨੋਟਿਸ ਜਾਰੀ ਕੀਤੇ ਨੇ। ਦਰਅਸਲ ਇਹ ਮਾਰਗ ਕੌਮੀ ਰਾਜਮਾਰਗ ਅਥਾਰਟੀ ਨੂੰ ਸੌਂਪ ਦਿੱਤਾ ਗਿਆ। ਹਾਲ ਹੀ ਵਿੱਚ ਪੰਜਾਬ ਸਰਕਾਰ ਨੂੰ ਕੇਂਦਰੀ ਸੜਕ ਨਿਰਮਾਣ ਮੰਤਰਾਲੇ ਦੇ ਮੰਤਰੀ ਨਿਤਿਨ ਗਡਕਰੀ ਨੇ ਕੌਮੀ ਰਾਜਮਾਰਗ ਤੇ ਆ ਰਹੀ ਖਟੌੜ ਨੂੰ ਲੈ ਕੇ ਝਾੜ ਪਾਈ ਹੈ ਜੀ। ਉਸ ਤੋਂ ਬਾਅਦ ਅਗਲੀ ਵਾਰੀ, ਦਸ ਮਹੀਨੇ ਦੀ ਬੱਚੀ ਉੱਪਰੋਂ ਲੰਘਿਆ ਬੱਸ ਦਾ ਟਾਇਰ, ਛਬੀਲ ਪੀਣ ਲਈ ਰੁਕੇ ਸਨ ਜੀ ਪਤੀ ਪਤਨੀ। ਜਲਾਲਾਬਾਦ ਵਿੱਚ ਫਾਜ਼ਿਲਕਾ ਫਿਰੋਜ਼ਪੁਰ ਹਾਈਵੇ ਉੱਤੇ ਪਿੰਡ ਪੀਰ ਮੁਹੰਮਦ ਨੇੜੇ ਛਬੀਲ ਉੱਤੇ ਪਾਣੀ ਪੀਣ ਲਈ ਲੁਕੇ ਪਤੀ ਪਤਨੀ ਨਾਲ ਭਿਆਨਕ ਹਾਦਸਾ ਵਾਪਰ ਗਿਆ। ਸਰਕਾਰੀ ਬੱਸ ਨੇ ਅਚਾਨਕ ਉਹਨਾਂ ਨੂੰ ਟੱਕਰ ਮਾਰ ਦਿੱਤੀ ਹੈ ਜੀ। ਤੇ ਹੁਣੇ-ਹੁਣੇ ਪੰਜਾਬ ਸਰਕਾਰ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ। ਪੰਜਾਬ ਵਿੱਚ ਨਾਬਾਲਗ ਡਰਾਈਵਿੰਗ ਕਰਦਾ ਫੜਿਆ ਗਿਆ ਤਾਂ ਮਾਪਿਆਂ ਤੇ ਹੋਵੇਗੀ ਕਾਰਵਾਈ। ਏਡੀਜੀਪੀ ਟ੍ਰੈਫਿਕ ਵੱਲੋਂ ਆਰਡਰ ਜਾਰੀ ਕਰ ਦਿੱਤੇ ਨੇ। ਪੰਜਾਬ ਪੁਲਿਸ ਵੱਲੋਂ ਨਾਬਾਲਗ ਬੱਚਿਆਂ ਲਈ ਸਖਤ ਕਾਨੂੰਨ ਜਾਰੀ ਕੀਤੇ ਗਏ ਨੇ। ਜੇਕਰ ਕੋਈ ਨਾਬਾਲਗ ਸਕੂਟਰ, ਬਾਈਕ ਜਾਂ ਕਾਰ ਚਲਾਉਂਦਾ ਫੜਿਆ ਗਿਆ ਤਾਂ ਉਸਦੇ ਮਾਪਿਆਂ ਦੀ ਮੁਸ਼ਕਲਾਂ ਵੱਧ ਸਕਦੀਆਂ ਨੇ। ਉਹਨਾਂ ਦੇ ਬੱਚਿਆਂ ਨੂੰ ਕਰੀਬ ਤਿੰਨ ਸਾਲ ਦੀ ਕੈਦ, ਪੱਚੀ ਹਜ਼ਾਰ ਰੁਪਏ ਤੱਕ ਜੁਰਮਾਨਾ ਹੋਵੇਗਾ। ਦੱਸ ਦਈਏ, ਜੇਕਰ ਉਹ ਬੱਚਾ ਵਾਹਨ ਕਿਸੇ ਹੋਰ ਤੋਂ ਲੈ ਕੇ ਚਲਾ ਰਿਹਾ ਹੋਵੇ ਤਾਂ ਵਾਹਨ ਦੇ ਜਿਹੜੀ ਮਾਲਕ ਨੂੰ ਵੀ ਸਜ਼ਾ ਮਿਲੇਗੀ। ਪੰਜਾਬ ਪੁਲਿਸ ਨੇ ਇਹ ਨਿਯਮ ਇਕੱਤੀ ਜੁਲਾਈ ਤੋਂ ਸ਼ੁਰੂ ਕਰਨ ਜਾ ਰਹੀ ਹੈ ਜੀ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਐਕਸ਼ਨ ਮੋਡ ਵਿੱਚ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ, ਬੱਚਿਆਂ ਦੇ ਗਰਭਵਤੀ ਔਰਤਾਂ ਨੂੰ ਦਿੱਤੇ ਜਾਣ ਵਾਲੇ ਖਾਣੇ ਦੀ ਕੁਆਲਿਟੀ ਖੁਦ ਖਾ ਕੇ ਕੀਤੀ ਹੈ ਚੈੱਕ। ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਮੰਤਰੀ ਬਲਜੀਤ ਕੌਰ ਵੱਲੋਂ ਅੱਜ ਸੀਡੀਪੀਓ ਦਫ਼ਤਰ ਫਰੀਦਕੋਟ ਅਤੇ ਗਿੱਦੜਬਾਹਾ ਦਾ ਅਚਨਚੇਤ ਦੌਰਾ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਵੀਡੀਓ ਰਾਹੀਂ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਕਿ ਆਂਗਣਵਾੜੀ ਸੈਂਟਰਾਂ ਵਿੱਚ ਬੱਚਿਆਂ ਅਤੇ ਗਰਭਵਤੀ ਔਰਤਾਂ ਨੂੰ ਦਿੱਤਾ ਜਾਣ ਵਾਲਾ ਖਾਣਾ ਸਹੀ ਕੁਆਲਿਟੀ ਦਾ ਨਹੀਂ ਹੁੰਦਾ। ਅਜਿਹਾ ਖਾਣਾ ਖਾਣ ਨਾਲ ਉਹਨਾਂ ਦੀ ਸਿਹਤ ਤੇ ਬੁਰਾ ਪ੍ਰਭਾਵ ਪੈ ਸਕਦਾ ਹੈ ਜੀ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਦਿਲਜੀਤ ਦੋਸਾਂਝ ਦੇ ਫੈਨਜ਼ ਨੇ ਘੇਰੀ ਹੈ ਮਨਪ੍ਰੀਤ ਤੂਰ, ਦੋਸਾਂਝਾਂ ਵਾਲੇ ਉੱਪਰ ਦੋਸ਼ ਲਗਾਉਣ ਤੇ ਕੱਢੀਆਂ ਨੇ ਜੀ ਗਾਲਾਂ। ਗਲੋਬਲ ਸਟਾਰ ਦਿਲਜੀਤ ਦੋਸਾਂਝ ਇੱਕ ਵਾਰ ਫਿਰ ਤੋਂ ਵਿਵਾਦਾਂ ਵਿੱਚ ਘਿਰਦੇ ਨਜ਼ਰ ਆ ਰਹੇ ਨੇ। ਦੱਸ ਦਈਏ, ਪਹਿਲਾਂ ਰੈਪਰ ਨਸੀਬ ਵੱਲੋਂ ਦੋਸਾਂਝਾਂ ਵਾਲੇ ਉੱਪਰ ਇਲੂਮੀਨੇਟੀ ਹੋਣ ਦੇ ਜਿਹੜੇ ਇਲਜ਼ਾਮ ਲਗਾਏ ਗਏ ਸੀ। ਇਸ ਤੋਂ ਬਾਅਦ ਕਲਾਕਾਰ ਇੱਕ ਵਾਰ ਫਿਰ ਤੋਂ ਵਿਵਾਦਾਂ ਨਾਲ ਘਿਰਦੇ ਨਜ਼ਰ ਆ ਰਹੇ ਨੇ, ਜਿਸ ਨੂੰ ਲੈ ਕੇ ਇੱਕ ਵਾਰ ਫਿਰ ਪ੍ਰਸ਼ੰਸਕਾਂ ਵਿਚਾਲੇ ਜ਼ੁਬਾਨੀ ਜੰਗ ਛਿੜ ਗਈ ਹੈ। ਉਸ ਤੋਂ ਬਾਅਦ ਅਗਲੀ ਵਿੱਚ ਸ਼ੰਭੂ ਬਾਰਡਰ ਤੇ ਖੋਲ੍ਹਿਆ ਜਾਵੇਗਾ ਜਾਂ ਨਹੀਂ, ਭਲਕੇ ਸੁਪਰੀਮ ਕੋਰਟ 'ਚ ਹੋਵੇਗੀ ਸੁਣਵਾਈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪਿਛਲੇ ਹਫ਼ਤੇ ਹਰਿਆਣਾ ਸਰਕਾਰ ਨੂੰ ਸ਼ੰਭੂ ਬਾਰਡਰ ਨੂੰ ਇੱਕ ਹਫ਼ਤੇ ਲਈ ਖੋਲ੍ਹਣ ਦੇ ਹੁਕਮ ਦਿੱਤੇ ਸਨ, ਜਿਸ ਤੋਂ ਬਾਅਦ ਹਰਿਆਣਾ ਸਰਕਾਰ ਨੇ ਹਾਈ ਕੋਰਟ ਦੇ ਸ਼ੰਭੂ ਬਾਰਡਰ ਨੂੰ ਖੋਲ੍ਹਣ ਦੇ ਫੈਸਲੇ ਨੂੰ ਚੁਣੌਤੀ ਦਿੰਦਿਆਂ ਸੁਪਰੀਮ ਕੋਰਟ ਦਾ ਰੁਖ ਕੀਤਾ ਸੀ। ਉਸ ਤੋਂ ਬਾਅਦ ਅਗਲੀ ਵੱਡੀ ਸੌ ਪਰਸੈਂਟ ਬੀਕਾਮ ਸਮੈਸਟਰ ਤੀਜੇ ਦਾ ਨਤੀਜਾ ਰਿਹਾ ਜੀ ਭੀਖੀ ਦਾ। ਉਸ ਤੋਂ ਬਾਅਦ ਅਗਲੀ ਵੱਡੀ ਜੀ, ਕਿਸਾਨਾਂ ਅਤੇ ਹਰਿਆਣਾ ਸਰਕਾਰ ਦੇ ਅਧਿਕਾਰੀਆਂ ਵਿਚਾਲੇ ਹੋਈ ਹੈ ਜੀ ਮੀਟਿੰਗ, ਬੱਤੀ ਦੇ ਕਰੀਬ ਮੰਗਾਂ ਕੀਤੀਆਂ ਜੀ ਚਰਚਾ। ਐਤਵਾਰ ਨੂੰ ਕਿਸਾਨਾਂ ਤੇ ਹਰਿਆਣਾ ਸਰਕਾਰ ਦੇ ਅਧਿਕਾਰੀਆਂ ਵਿਚਾਲੇ ਮੀਟਿੰਗ ਹੋਈ ਹੈ। ਇਹ ਮੀਟਿੰਗ ਕਰੀਬ ਸੱਤ ਘੰਟੇ ਚੱਲੀ ਹੈ, ਜਿਸ ਵਿੱਚ ਬੱਤੀ ਦੇ ਕਰੀਬ ਮੰਗਾਂ ਦੇ ਚਰਚਾ ਕੀਤੀ ਗਈ ਹੈ। ਮੀਟਿੰਗਾਂ ਤੋਂ ਬਾਅਦ ਬੋਲਦਿਆਂ ਕਿਸਾਨ ਆਗੂ ਵਿਕਾਸ ਸਿੰਸਰ ਨੇ ਕਿਹਾ ਕਿ ਮੀਟਿੰਗ ਚੰਗੇ ਮਾਹੌਲ ਵਿੱਚ ਹੋਈ ਹੈ, ਸਾਰੀਆਂ ਮੰਗਾਂ ਬਾਰੇ ਖੁੱਲ੍ਹ ਕੇ ਵਿਚਾਰ ਵਟਾਂਦਰਾ ਵੀ ਕੀਤਾ ਗਿਆ। ਉਸ ਤੋਂ ਬਾਅਦ ਅਗਲੇ ਵੇਲੇ ਕੋਠੀਆਂ ਅੱਗੇ ਲਗਾਏ ਤਿੱਖੇ ਗਾਰਡਰ ਹਟਾਉਣ ਦੇ ਮੰਗ ਨੂੰ ਲੈ ਕੇ ਭੁੱਖ ਹੜਤਾਲ ਦਾ ਐਲਾਨ ਹੋ ਚੁੱਕਿਆ। ਨਗਰ ਕੌਂਸਲ ਦੀ ਹਦੂਦ ਅੰਦਰ ਬਣੀਆਂ ਕੋਠੀਆਂ ਬਾਹਰ ਸੜਕਾਂ ਤੇ ਲੱਗੇ ਤਿੱਖੇ ਗਾਰਡਰ ਪਟਾਉਣ ਲਈ ਚਿਰਾਂ ਤੋਂ ਮੰਗ ਕਰਦੇ ਆ ਰਹੇ ਨਿਰਾਸ਼ ਹੋਏ ਲੋਕਾਂ ਨੇ ਹੁਣ ਨਗਰ ਕੌਂਸਲ ਦਫ਼ਤਰ ਅੱਗੇ ਭੁੱਖ ਹੜਤਾਲ ਕਰਨ ਦਾ ਐਲਾਨ ਕੀਤਾ ਸੀ। ਸਮਾਜ ਸੇਵਕ ਬਾਬਾ ਦਲਜੀਤ ਸਿੰਘ ਗਲੋਬਲ ਨੇ ਲਿਖਤ ਬਿਆਨ ਰਾਹੀਂ ਦੋਸ਼ ਲਾਇਆ ਕਿ ਹਿੰਦ ਹਸਪਤਾਲ ਰੋਡ, ਅਮਰਪੁਰਾ ਮੁਹੱਲਾ ਤੋਂ ਇਲਾਵਾ ਕਈ ਹੋਰ ਮੁਹੱਲਿਆਂ ਵਿੱਚ ਲੋਕਾਂ ਨੇ ਆਪਣੀਆਂ ਕੋਠੀਆਂ ਬਾਹਰ ਸੜਕ ਤੇ ਦੋ ਤੋਂ ਤਿੰਨ ਫੁੱਟ ਦੂਰ ਤਿੱਖੇ ਗਾਡਰ ਜਾਂ ਸੀਮਿੰਟ ਥਮਲੇ ਬਣਾ ਕੇ ਸੜਕ ਤੇ ਰੁਕਾਵਟਾਂ ਖੜ੍ਹੀਆਂ ਕੀਤੀਆਂ ਨੇ, ਜੋ ਬਹੁਤ ਹੀ ਜਾਨਲੇਵਾ ਸਾਬਤ ਹੋ ਰਹੇ ਨੇ। ਇਸ ਦੇ ਨਾਲ ਹੀ ਟ੍ਰੈਫਿਕ 'ਚ ਭਾਰੀ ਵਿਘਨ ਪੈਂਦਾ ਹੈ। ਦੱਸਿਆ ਗਿਆ ਕਿ ਇਹਨਾਂ ਰੁਕਾਵਟਾਂ ਕਾਰਨ ਕਈ ਲੋਕ ਜ਼ਖਮੀ ਹੋਏ ਨੇ। ਉਸ ਤੋਂ ਬਾਅਦ ਅਗਲੀ ਦੋ ਸੁਨਿਆਰਾਂ ਨਾਲ ਹੋਈ ਹੈ ਜੀ ਠੱਗੀ, ਲੱਖਾਂ ਰੁਪਏ ਦੇ ਗਹਿਣੇ ਲੈ ਕੇ ਦੋ ਵਿਅਕਤੀ ਤੇ ਇੱਕ ਔਰਤ ਹੋਏ ਨੇ ਜੀ ਰਫੂ ਚੱਕਰ। ਸ਼੍ਰੀ ਅਨੰਦਪੁਰ ਸਾਹਿਬ ਤੋਂ ਵੱਡੀ ਖਬਰ ਹੈ ਜੀ, ਇੱਥੇ ਦੋ ਨਾਮੀ ਸੁਨਿਆਰਾਂ ਨਾਲ ਠੱਗੀ ਹੋਣ ਦੀ ਸੂਚਨਾ ਮਿਲੀ ਹੈ। ਇਸ ਸੰਬੰਧੀ ਚੌਂਕੀ ਇੰਚਾਰਜ ਐਸਆਈ ਗੁਰਮੁਖ ਸਿੰਘ ਨੇ ਦੱਸਿਆ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਮੁੱਖ ਬਾਜ਼ਾਰ ਵਿੱਚ ਸੁਨਿਆਰ ਦੀ ਦੁਕਾਨ ਕਰਨ ਵਾਲੇ ਅਮਰਜੀਤ ਸਿੰਘ ਪੁੱਤਰ ਗੁਰਬਚਨ ਸਿੰਘ ਵਾਸੀ ਮੁਹੱਲਾ ਸ਼ੀਸ਼ਗੰਜ ਸ਼੍ਰੀ ਅਨੰਦਪੁਰ ਸਾਹਿਬ ਵੱਲੋਂ ਪੁਲਿਸ ਨੂੰ ਲਿਖਤ ਸ਼ਿਕਾਇਤ ਦਿੱਤੀ ਗਈ ਸੀ। ਬੀਤੀ ਸਤਾਰਾਂ ਜੁਲਾਈ ਦੀ ਸ਼ਾਮ ਉਹਨਾਂ ਦੀ ਦੁਕਾਨ ਤੇ ਅੰਮ੍ਰਿਤਪਾਲ ਕੌਰ ਪਤਨੀ ਹਰਸਿਮਰਤ ਸਿੰਘ, ਜੋ ਕਿ ਜੋਗਿੰਦਰ ਸਿੰਘ ਪੁੱਤਰ ਕਪੂਰ ਸਿੰਘ ਮੁਹੱਲਾ ਅਟਾਰੀ ਵਾਲਾ ਸ਼੍ਰੀ ਅਨੰਦਪੁਰ ਸਾਹਿਬ ਹਾਲ ਵਾਸੀ ਇੰਗਲੈਂਡ ਦੇ ਘਰ ਵਿਖੇ ਕਿਰਾਏ ਤੇ ਰਹਿੰਦੇ ਨੇ, ਆਏ ਅਤੇ ਗਲੀ ਵਿੱਚ ਪਾਉਣ ਲਈ ਜਿਹੜੀ ਗਲੇ 'ਚ ਪਾਉਣ ਵਾਸਤੇ ਚੌਦਾਂ ਗ੍ਰਾਮ ਚੇਨ, ਕੰਨਾਂ ਵਿੱਚ ਪਾਉਣ ਵਾਸਤੇ ਛੇ ਗ੍ਰਾਮ ਸੋਨੇ ਦੇ ਝੁਮਕੇ ਖਰੀਦ ਕੀਤੀ। ਇਸ ਤੋਂ ਬਾਅਦ ਉਕਤ ਔਰਤ ਵੀਹ ਹਜ਼ਾਰ ਰੁਪਏ ਦੇ ਗਏ। ਇਸ ਤੋਂ ਬਾਅਦ ਅਗਲੀ ਵੀਡੀਓ ਜੀ, ਕਾਲਾ ਕਲੋਨੀਆਂ ਨੇੜੇ ਓਵਰਫਲੋ, ਸੜਕਾਂ ਤੇ ਪਲਾਟਾਂ 'ਚ ਆਇਆ ਜੀ ਪਾਣੀ, ਰਾਹਤ ਕਾਰਜਾਂ 'ਚ ਲੱਗਿਆ ਜੀ ਨਹਿਰੀ ਵਿਭਾਗ। ਕਾਲੀਆ ਕਲੋਨੀ ਨੇੜੇ ਓਵਰਫਲੋ ਕਾਰਨ ਪਾਣੀ ਕਾਫੀ ਬਾਹਰ ਡਿੱਗਣ ਲੱਗ ਪਿਆ। ਇਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਕਰੋੜਾਂ ਰੁਪਏ ਲੈ ਕੇ ਭੱਜਣ ਵਾਲੀ ਕੰਪਨੀ ਦੇ ਪੀੜਤਾਂ ਨੇ ਡੀਜੀਪੀ ਨੂੰ ਦਿੱਤੀ ਹੈ ਸ਼ਿਕਾਇਤ, ਕਾਰਵਾਈ ਦੀ ਮੰਗ ਵੀ ਕੀਤੀ ਜਾ ਰਹੀ ਹੈ। ਬਚਤ ਦੇ ਪੈਸਿਆਂ ਨੂੰ ਕਾਨੂੰਨੀ ਢੰਗ ਨਾਲ ਸਕੀਮ 'ਚ ਲਗਾ ਕੇ ਪੰਜ ਤੋਂ ਪੰਦਰਾਂ ਪ੍ਰਤੀਸ਼ਤ ਤੱਕ ਵਿਆਜ ਦਿਵਾਉਣ ਦਾ ਝਾਂਸਾ ਦੇ ਕੇ ਕੰਪਨੀ ਪੰਜਾਬ ਦੇ ਲੋਕਾਂ ਤੋਂ ਕਰੋੜਾਂ ਰੁਪਏ ਦੀ ਠੱਗੀ ਮਾਰ ਲਈ ਹੈ। ਇਸ ਸੰਬੰਧੀ ਪੀੜਤਾਂ ਨੇ ਡੀਜੀਪੀ ਪੰਜਾਬ ਨੂੰ ਸ਼ਿਕਾਇਤ ਦੇ ਕੇ ਮਾਮਲੇ ਦੀ ਜਾਂਚ ਸ਼ੁਰੂ ਕਰਨ ਅਤੇ ਜਾਂਚ 'ਚ ਉਹਨਾਂ ਨੂੰ ਸ਼ਾਮਲ ਕਰਨ ਦੀ ਬੇਨਤੀ ਕੀਤੀ ਹੈ। ਪੀੜਤਾ ਅਜੇ ਮਲਹੋਤਰਾ, ਕੁਸ਼ਲ ਬੰਸਲ, ਰਮਨ ਕੁਮਾਰ, ਦੀਪਿੰਦਰ ਸਿੰਘ, ਜਸਵਿੰਦਰ ਸਿੰਘ ਹੋਰਾਂ ਵੱਲੋਂ ਦਿੱਤੀ ਗਈ ਸ਼ਿਕਾਇਤ 'ਚ ਦੱਸਿਆ ਗਿਆ ਕਿ ਈਡੀ ਅਤੇ ਨਾਗਪੁਰ ਪੁਲਿਸ ਵੱਲੋਂ ਕਰੋੜਾਂ ਰੁਪਏ ਦੀ ਧੋਖਾਧੜੀ ਕਰਨ ਲਈ ਕੰਪਨੀ ਖਿਲਾਫ ਜੋ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕੀਤੀ ਜਾ ਰਹੀ ਹੈ। ਇਹ ਸਭ ਉਸੇ ਹੀ ਕੰਪਨੀ ਦੀ ਧੋਖਾਧੜੀ ਦਾ ਸ਼ਿਕਾਰ ਨੇ। ਇਸ ਸੰਬੰਧੀ ਇਨਸਾਫ ਦੀ ਮੰਗ ਕਰਦੇ ਹੋਏ ਪੀੜਤਾਂ ਨੇ ਕਿਹਾ ਕਿ ਦੋ ਸਾਲ ਪਹਿਲਾਂ ਕੁਝ ਵਿਅਕਤੀਆਂ ਨੇ ਉਹਨਾਂ ਨਾਲ ਸੰਪਰਕ ਕਰਕੇ ਇਸ ਕੰਪਨੀ 'ਚ ਪੈਸੇ ਲਗਾਏ ਸਨ। ਉਸ ਤੋਂ ਬਾਅਦ ਅਗਲੀ ਵੇਲੇ ਮਸ਼ੀਨ ਆਉਣ ਕਾਰਨ ਕਿਸਾਨਾਂ ਦਾ ਹੱਥ ਕੱਟਿਆ ਜਾ ਰਿਹਾ। ਮਾਲਵੇ ਇਲਾਕੇ ਵਿੱਚ ਮੱਕੀ ਦਾ ਅਚਾਰ ਪਾਉਣ ਦਾ ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ, ਜਿਸ ਤਹਿਤ ਪਿੰਡ ਖੁੱਡੀ ਕਲਾਂ ਵਿੱਚ ਕਿਸਾਨ ਲਵਦੀਪ ਸਿੰਘ ਪੁੱਤਰ ਜੀਤਾ ਸਿੰਘ ਆਪਣੇ ਖੇਤ ਮੱਕੀ ਦਾ ਅਚਾਰ ਪਾ ਰਿਹਾ ਸੀ ਤਾਂ ਅਚਾਨਕ ਉਸ ਦਾ ਹੱਥ ਅਚਾਰ ਪਾਉਣ ਵਾਲੀ ਮਸ਼ੀਨ 'ਚ ਆ ਗਿਆ, ਜਿਸ ਕਾਰਨ ਉਸ ਦਾ ਗਲੋਂ ਉਹ ਜਿਹੜਾ ਗੁੱਲ ਘੁੱਟ ਕੋਲੋਂ ਹੱਥ ਕੱਟਿਆ ਗਿਆ ਤੇ ਇਸ ਤੋਂ ਇਲਾਵਾ ਬਠਿੰਡਾ ਵਿੱਚ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਜੀ। ਤਾਂ ਇਹ ਸੀ ਜੀ ਅੱਜ ਦੀਆਂ ਆਪਣੀਆਂ ਤਾਜ਼ਾ ਖਬਰਾਂ। ਤੁਹਾਨੂੰ ਕਿਸ ਤਰ੍ਹਾਂ ਲੱਗੀਆਂ, ਨੀਚੇ ਕਮੈਂਟ ਕਰਨਾ। ਬਾਕੀ ਇਸੇ ਤਰ੍ਹਾਂ ਦੀ ਖਬਰਾਂ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।